ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਣੀ ਯਾਤਰਾ ਚੱਲ ਰਹੀ ਹੈ ਜੀ ਸ੍ਰੀ ਫ਼ਤਿਹਗੜ੍ਹ ਸਾਹਿਬ। ਲੰਗਰਾਂ ਦੀ ਸੇਵਾ ਲਈ ਆਪਾਂ ਆਏ ਹੋਏ ਸੀ ਤੇ ਆਪਣੇ ਨਗਰ ਦਾ ਲੰਗਰ ਜਿਹੜਾ ਉਹ ਲਾਇਆ ਹੋਇਆ ਜੀ। ਆਹ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਪਿੰਡ ਦਾ ਲੰਗਰ ਹੈ। ਤੇ ਸਵੇਰ ਦਾ ਸਮਾਂ ਜੀ, ਤੁਸੀਂ ਦਰਸ਼ਨ ਕਰ ਲਿਓ ਸ੍ਰੀ ਠੰਡਾ ਬੁਰਜ, ਠੰਡਾ ਬੁਰਜ ਜੀ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤ ਜੀ। ਤੇ ਜਿਹੜੀ ਆਪਣਾ ਯਾਤਰਾ ਚੱਲ ਰਹੀ ਹੈ, ਉਹਦਾ ਆਪਣਾ ਹੈਗਾ ਜੀ ਅੱਜ ਦੂਜਾ ਦਿਨ। ਸਾਈਕਲ ਯਾਤਰਾ ਆਪਣੀ ਚੱਲ ਰਹੀ ਹੈ। ਸਾਈਕਲ ਯਾਤਰਾ ਆਪਣੀ ਕੱਲ੍ਹ ਆਪਾਂ ਪਹੁੰਚੇ ਸਾਈਕਲ ਤੇ, ਤੇ ਅੱਜ ਆਪਾਂ ਲੰਗਰ ਦੀ ਸੇਵਾ ਨਿਭਾਉਣੀ, ਕੱਲ੍ਹ ਵੀ ਨਿਭਾਈ ਆ। ਇੱਧਰ ਚੱਲ ਰਹੀਆਂ ਜੀ ਭੱਠੀਆਂ, ਤਿਆਰੀ ਹੋ ਰਹੀ ਹੈ ਲੰਗਰ ਦੀ। ਮਾਰੋ ਮਾਰੋ। ਨਹੀਂ ਜੀ, ਧੰਨਵਾਦ, ਚਾਹ ਪੀ ਲਓ।
ਆਹ ਲੈ ਪਾ ਲਓ ਪੱਟੀਆਂ।
ਪਾਲਾ ਨਾ। ਆਹ ਜੀ ਰਾਸ਼ਨ ਆਪਣਾ ਇੱਧਰ। ਇੱਥੇ ਨੇ ਜੀ ਭਾਂਡਿਆਂ ਦੀ ਸੇਵਾ, ਇਹਦੇ ਭਾਂਡਿਆਂ ਦੀ ਸੇਵਾ ਆਪਣੀ ਇੱਥੇ ਚੱਲਦੀ ਹੈ। ਹੁਣ ਤੁਹਾਨੂੰ ਇੱਕ ਆਪਾਂ ਆਪਣਾ ਟੈਂਟ ਵੀ ਦਿਖਾਉਣਾ ਤੁਹਾਨੂੰ ਵੀ ਆਪਣੀ ਰਿਹਾਇਸ਼ ਕਿੱਥੇ ਸੀ। ਆਹ ਤੰਬੂ ਹੈਗੇ ਨੇ ਆਪਣੇ ਸੌਣ ਵਾਲੇ, ਆਹ ਬੀਬੀਆਂ ਲਈ ਆ ਇੱਧਰ, ਤੇ ਆਹ ਇਹਦੇ ਬੰਦੇ ਨੇ ਉਹ ਪੈਂਦੇ ਨੇ। ਬਸ ਠੀਕ ਆ, ਨਹਾ ਲਾ। ਉਹ ਜਿਹੜਾ ਟੈਂਟ ਅੰਦਰੋਂ ਆਪਣਾ। ਆਹ ਪਈ ਹੈ ਸੰਗਤ ਸਾਰੀ।
ਚੱਲ ਚੱਲੀਏ ਜੱਟੇ। ਚੱਲ ਬੇਟਾ ਮਿੱਠੂ। ਠੰਡੇ ਪਾਣੀ ਦੇ।
ਆਹ ਮਹਾਰਾਜ ਜੰਗ ਸਿੰਘ ਜੀ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਇਹ ਹੈ ਜੀ ਤੰਬੂ, ਇਹਦੇ ਵਿੱਚ ਸਾਰੀ ਸੰਗਤ ਪੈਂਦੀ ਹੈ। ਤੇ ਇੱਧਰ ਆ ਹੈਗਾ ਮਾਤਾ ਦਾ, ਇੱਧਰ ਮਾਤਾਵਾਂ ਬੀਬੀਆਂ ਪੈਂਦੀਆਂ ਨੇ।
ਇੱਧਰ ਚੱਲ ਰਹੀ ਹੈ ਜੀ ਸੇਵਾ ਆਪਣੀ।
ਪੈਸੇ ਇਹਨਾਂ ਲਈ ਇੱਕ ਨੰਬਰ 'ਚ ਪੈਸੇ ਕਰਦੇ ਆ।
ਅੱਜ ਕਹਿੰਦੇ ਸੰਗਤ ਨੂੰ ਮੂਲੀਆਂ ਵਾਲੇ ਪਰੌਂਠੇ ਖਵਾਏ ਜਾਣਗੇ। ਤੇ ਆਹ ਆਪਣੀ ਜਿਹੜੀ ਚੀਜ਼ ਤੁਹਾਨੂੰ ਦਿਖਾਉਣੀ ਸੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਆਪਣੀ ਜਿਹੜੀ ਕੀ ਰਿਹਾਇਸ਼ ਜਿੱਪ ਖੋਲਦੀ ਆਪਾਂ। ਆਹ ਆਪਣਾ ਤੰਬੂ ਆ ਜੀ, ਇਹ ਟੈਂਟ ਆਪਣਾ। ਇਹਦੇ ਵਿੱਚੋਂ ਰਜਾਈ, ਗੱਦਾ ਆਪਣਾ ਲਾਇਆ ਹੋਇਆ ਤੇ ਨਾਲ ਆਪਾਂ ਨੂੰ ਚਾਰਜਰ ਪੁਆਇੰਟ ਆ ਦਿੱਤਾ ਹੋਇਆ। ਉਹ ਆਪਣਾ ਮਾੜਾ ਮੋਟਾ ਪਿਆ ਸਮਾਨ। ਇਹ ਦੋ ਬੰਦਿਆਂ ਦਾ ਟੈਂਟ ਆ ਜੀ। ਪੈਨੇ ਆਪਾਂ ਇਕੱਲੇ ਆ, ਰਜਾਈ, ਬਿਸਤਰਾ ਸਾਰਾ ਕੁਝ ਵਿੱਚ ਆ। ਇਹਨੂੰ ਕਰ ਦਈਏ ਬੰਦ। ਇਹ ਆਪਣਾ ਇੱਥੇ ਇੱਕ ਪਾਸੇ ਲਾਇਆ ਹੋਇਆ ਜੀ ਟੈਂਟ। ਆਹ ਟੈਂਟ ਬੀਬੀਆਂ ਦਾ। ਗੱਡੀਆਂ ਗੁੱਡੀਆਂ ਧੋਤੀਆਂ ਜਾ ਰਹੀਆਂ ਨੇ ਸਵੇਰੇ, ਕਿਉਂ ਗੱਡੀ ਦੇ ਵਿੱਚ ਸਮਾਨ ਲਿਆਉਣਾ ਫਿਰ। ਸਾਰਾ ਸਮਾਨ ਵਿਚਾਰੀ ਇਹੀ ਗੱਡੀ ਲਿਆਉਂਦੀ ਆ, ਇਹਨੂੰ ਭੇਜੀਦਾ, ਛੋਟੀ ਕਰਕੇ ਲੰਘ ਜਾਂਦੀ ਆ। ਰਾਸ਼ਨ ਘਾਟ ਵਾਧ ਜਿਹੜੀ ਲਿਆਉਣੀ ਆ, ਇਹਦੀ ਲਿਆਈਦੀ ਆ। ਆਹ ਇੱਧਰ ਬਾਲਣ ਆਪਣਾ। ਆਹ ਟਰਾਲੀ ਜਿਹੜੀ ਨੇ ਸੇਵਾ ਚ ਆਈ ਆ, ਭਗਤਪੁਰੇ ਤੋਂ ਸੇਵਾ ਚ ਦੇ ਕੇ ਗਏ ਨੇ ਦਾਨੀ ਸੱਜਣ। ਆਹ ਆਪਣੇ ਦੀ ਸੰਗਤ ਵੱਲੋਂ ਜਿਹੜੀ ਸੇਵਾ ਉਹ ਆ। ਇੱਥੇ ਲੈਂਦਾ ਜੀ ਪ੍ਰਸ਼ਾਦਾ, ਪ੍ਰਸ਼ਾਦੇ ਦੀ ਸੇਵਾ ਇੱਥੇ ਚੱਲਦੀ ਆ। ਆਹ ਜੀ ਪ੍ਰਸ਼ਾਦੇ ਦੀ ਸੇਵਾ ਇੱਥੇ, ਜਿਹੜਾ ਸੰਗ ਲੰਗਰ 'ਚ ਪ੍ਰਸ਼ਾਦਾ ਰਹਿੰਦਾ ਆਪਣੇ ਸਾਰਾ ਇੱਥੋਂ ਜੀ। ਆਹ ਭਾਈ ਲੱਗੇ ਹੋਏ ਨੇ। ਆਹ ਟਰਾਲੀਆਂ ਖੜੀਆਂ ਨੇ, ਇਹਨਾਂ 'ਚ ਆਪਣੀ ਸੰਗਤ ਹਜੇ ਪਈ ਆ ਜਿਹੜੀ ਉੱਠੀ। ਇਹ ਆਪਣੇ ਖੜੇ ਨੇ ਜੀ ਘੋੜੇ। ਆਹ ਆਪਣੇ ਨਾਲ ਲੰਗਰ ਆ ਜੀ ਥੁੱਲੀ ਵਾਲਾ ਦਾ। ਇੱਥੇ ਹੁਣ ਚੱਲਦਾ ਹੋਊ ਪਰੌਠਾ ਦਹੀਂ ਨਾਲ। ਹੁਣ ਆਪਾਂ ਵੀਡੀਓ ਬਣਾ ਰਹੇ ਹਾਂ, ਫੇਰ ਆਪਣੇ ਕੋਲ ਮਿਲਣਾ ਨਹੀਂ ਟਾਈਮ। ਟਾਈਮ ਤਾਂ ਨਹੀਂ ਮਿਲਣਾ ਕਿਉਂਕਿ ਆਪਣਾ ਲੰਗਰ ਸ਼ੁਰੂ ਹੋਣਾ, ਉਸ ਤੋਂ ਬਾਅਦ ਤਾਂ ਬਸ 1 ਮਿੰਟ ਦੀ ਵਿਹਲ ਨਹੀਂ ਮਿਲਦੀ ਜੀ। ਸੇਵਾਦਾਰ ਹੁਣ ਹੈਗੇ ਨੇ ਫ੍ਰੀ ਆਪਣੇ ਥੋੜ੍ਹੇ ਜਿਹੇ, ਕਿਉਂ ਜੋ ਲੰਗਰ ਸ਼ੁਰੂ ਹੋ ਗਿਆ ਫੇਰ ਨਹੀਂ ਇੱਥੇ ਟਾਈਮ ਮਿਲਦਾ ਵੀਡੀਓ ਬਣਾਉਣ ਦਾ। ਫੇਰ ਤਾਂ ਇੱਕ ਦੋ ਆਪਾਂ ਸ਼ਾਰਟ ਲਾਵਾਂਗੇ ਸ਼ਾਮ ਨੂੰ, ਦਿਨੇ ਨਹੀਂ ਟਾਈਮ ਲੱਗਦਾ। ਧੁੰਦ ਬਹੁਤ ਆ ਜੀ ਅੱਜ ਜੀ, ਹੁਣ ਬਹੁਤ ਜ਼ਿਆਦਾ ਆ ਗਈ, ਪਹਿਲਾਂ ਤਾਂ ਹਜੇ ਠੀਕ ਸੀ।
ਨੇ ਵੀਰ ਭਾਈ ਵੀਡੀਓ ਦੇਖਦੇ ਨੇ, ਆਹ ਆਪਣਾ ਚੈਨਲ ਹੈ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਹੋਊ ਜੀ ਸਾਰਿਆਂ ਦਾ। ਹਾਂਜੀ, ਆਹ ਬੈਠੇ ਨੇ ਪੱਕੇ ਸੇਵਾਦਾਰ ਨੇ ਜਿਹੜੇ ਪਹਿਲੇ ਦਿਨ ਤੋਂ ਨਾਲ ਆਏ ਨਾ, ਇਹ ਹੁਣ ਤਿਆਰ ਹੋਏ ਨੇ। ਇੱਕ ਆਹ ਖੜਾ ਆਪਣਾ,
ਉਹ ਲਾਉਣਾ ਇੱਕ ਮਿੰਟ ਪਰ।
ਇਹਨੇ ਪੂਰੀ ਡਿਊਟੀ ਲਾਈ ਆ। ਹਜੇ ਉਧਰ ਫੌਜੀ ਸਾਹਿਬ ਮਿਲਾ ਧਿਆਨ ਧਰਦੇ ਨੇ ਵਾਲਾਂ ਦਾ। ਇਹਨਾਂ ਨੇ ਜਾਣਾ 20 ਤਰੀਕ ਨੂੰ ਡਿਊਟੀ ਤੇ, ਇਹਦੇ ਕਰਕੇ ਹੁਣ ਸੇਵਾ 'ਚ ਆਏ ਨੇ, 2-3 ਦਿਨਾਂ ਦੇ ਲਾ ਕੇ ਜਾਣਗੇ ਸੇਵਾ। ਲੰਗਰ ਸੇਵਾ। ਹੁਣ ਆਪਾਂ ਆਏ ਜੀ ਮੱਥਾ ਟੇਕਣ ਗੁਰਦੁਆਰਾ ਜੋਤੀ ਸਰੂਪ। ਆਹ ਸੰਗਤ ਆਪਣੀ ਜਾਂਦੀ ਆ ਮੂਹਰੇ, ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆਪਾਂ। ਆਹ ਰੋਡ ਜਾਂਦਾ ਚੰਡੀਗੜ੍ਹ ਮੋਹਾਲੀ। ਇਹ ਹੈ ਜੀ ਗੁਰੂ ਘਰ ਜੋਤੀ ਸਰੂਪ। ਅੰਦਰ ਵੀਡੀਓ ਅਲਾਉਡ ਨਹੀਂ ਹੈਗੀ, ਇਸ ਕਰਕੇ ਆਪਾਂ ਨਹੀਂ ਬਣਾ ਸਕਦੇ। ਤੇ ਬਾਹਰ ਤੁਹਾਨੂੰ ਵੀਡੀਓ ਦਿਖਾ ਸਕਦੇ ਹਾਂ ਜੀ ਆਪਾਂ। ਇੱਧਰਲੀ ਸਾਈਡ ਆ ਜੀ ਲੰਗਰ ਗੁਰੂ ਘਰ ਦਾ। ਇੱਧਰ ਆ ਗਿਆ ਲੰਗਰ। ਇੱਧਰ ਆ ਜੀ ਜੋੜਾ ਘਰ, ਇੱਧਰ ਜੋੜੇ ਜਮ੍ਹਾਂ ਹੁੰਦੇ ਨੇ।
ਇੱਥੋਂ ਅੰਦਰਲੇ ਸਰੂਪ ਵੱਲ ਜਾਣ ਦਾ ਰਾਹ ਗੁਰੂ ਸਾਹਿਬ ਨੇ ਖੋਲ੍ਹਣ ਦੀ ਗੱਲ ਕੀਤੀ ਗੁਰਬਾਣੀ ਵਿੱਚ।
ਆਮ ਖਾਸ ਬਾਗ। ਹੁਣ ਤਾਂ ਰੇਸ ਵਾਲਿਆਂ, ਪਰ ਦੇਖਿਆ ਪਹਿਲੀ ਵਾਰੀ ਆ। ਅੰਦਰੋਂ ਦੇਖਦੇ ਹਾਂ ਕਿਵੇਂ ਇਹਦਾ ਮਾਹੌਲ, ਕਿਵੇਂ ਦਾ ਲੱਗਦਾ। ਬੜਾ ਹੀ ਵੱਡਾ ਪ੍ਰੋਗਰਾਮ। ਇਹ ਹੈ ਜੀ ਕਿਲ੍ਹਾ, ਕਹਿੰਦੇ ਤਾਂ ਬਾਗ ਨਹੀਂ ਲੱਗਦਾ ਕਿਲ੍ਹਾ। ਇਹ ਹੈ ਜੀ ਆਮ ਖਾਸ ਬਾਗ।
ਇਹ ਹੈ ਜੀ ਆਮ ਖਾਸ ਬਾਗ। ਇਹ ਤੁਸੀਂ ਦੇਖਿਆ ਹੋਊ ਗਾਣਿਆਂ ਦੇ ਵਿੱਚ ਸ਼ੂਟਿੰਗ ਹੁੰਦੀ ਹੈ ਗਾਣਿਆਂ ਦੀ, ਸਰਤਾਜ ਦੇ ਗਾਣੇ ਦੀ ਸ਼ੂਟ ਹੋਈ ਹੈ। ਮੈਨੂੰ ਇੱਕ ਬੰਦਾ ਮਿਲਿਆ, ਕਹਿੰਦੇ ਸਰਦਾਰ ਜੀ, ਉਹ ਗਾਣੇ ਦੀ ਸ਼ੂਟਿੰਗ ਵੀ ਇੱਥੇ ਹੀ ਹੋਈ ਹੈ ਬਾਈ। ਅਸੀਂ ਤਾਂ ਪਹਿਲੀ ਵਾਰੀ ਦੇਖਿਆ ਆਏ ਹਾਂ। ਇਹ ਜਿਹੜਾ ਕਹਿੰਦੇ ਆਮ ਖਾਸ ਬਾਗ ਬਣਿਆ ਹੈਗਾ ਕਈ ਕਿੱਲਿਆਂ 'ਚ, ਛੋਟਾ ਨਹੀਂ ਹੈਗਾ, ਬਹੁਤ ਜ਼ਿਆਦਾ ਹੀ, ਬਹੁਤ ਕਿੱਲਿਆਂ ਦੇ ਵਿੱਚ ਬਣਿਆ ਹੋਇਆ। ਘੱਟੋ ਘੱਟ 1.5-2 ਕਿਲੋਮੀਟਰ ਦਾ ਇਹ ਉੱਤੋਂ ਦੀ ਤੇ ਘੁੰਮ ਚੁੱਕੇ ਆ, ਫੇਰ ਗੇਟ ਆਇਆ। ਮਸਾਂ ਸਾਨੂੰ ਗੇਟ ਮਿਲਿਆ ਇੱਧਰੋਂ ਇੱਕ, ਉਹ ਵੀ ਪੁਲਿਸ ਚੌਂਕੀ ਹੈ ਵਿੱਚ ਇਹਦੇ, ਉੱਥੋਂ ਦੀ। ਇਹ ਹੈ ਜੀ, ਇੱਥੇ ਸ਼ੂਟ ਹੋਏ ਨੇ ਗਾਣੇ। ਇਹ ਬੜਾ ਮਸ਼ਹੂਰ ਹੈ ਤਾਂ ਯਾਰ, ਮੈਂ ਤਾਂ ਪਹਿਲੀ ਵਾਰੀ ਦੇਖਿਆ। ਹੁਣ ਆਪਾਂ ਕਰਦੇ ਹਾਂ ਵਾਪਸੀ। ਦੇਖਣ ਨੂੰ ਤਾਂ ਹੋਰ ਵੀ ਇੱਥੇ ਧੁੰਦ ਆ, ਹੁਣ ਕੁਝ ਦੀਂਹਦਾ ਨਹੀਂ ਇੱਧਰ ਉੱਧਰ। ਹੁਣ ਆਪਾਂ ਚੱਲਦੇ ਹਾਂ ਬਸ ਆਪਣੇ ਲੰਗਰ ਵੱਲ।
ਅੰਦਰ ਦਾ ਕੱਪੜੇ ਬਦਲੇ ਨੇ।
ਇਹ ਹੈ ਜੀ ਪੁਰਾਣੇ ਗੇਟ ਉਸ ਸਮੇਂ ਦੇ। ਇਹ ਨਹੀਂ ਮਰਦੇ ਚਾਚਾ। ਉਹ ਬਹੁਤ ਵੱਡਾ ਵਿੱਚੋਂ ਬਣਿਆ ਹੋਇਆ ਜੁਗਾੜ। ਆਹ ਕਰੀ ਜਾਂ ਮੀਨਾਕਾਰੀ, ਡਿਜ਼ਾਈਨ। ਇੱਥੇ ਹੋਇਆ ਜੀ ਸ਼ੂਟ ਗਾਣਾ ਸਰਤਾਜ ਦਾ, ਕਹਿੰਦਾ ਇੱਕ ਬੰਦਾ ਮਿਲਿਆ, ਕਹਿੰਦੇ ਸਰਦਾਰ ਜੀ। ਇੱਕ ਦਿਨ ਮੈਨੂੰ ਇੱਕ ਬੰਦਾ ਮਿਲਿਆ, ਕਹਿੰਦਾ ਸਰਦਾਰ ਜੀ। ਆਹ ਲੋਕੇਸ਼ਨ ਹੈ ਜੀ ਉਹ, ਇੱਥੇ ਸ਼ੂਟ ਹੋਇਆ। ਚੱਲਦੀ।
ਇਹ ਤਾਂ ਬਹੁਤ ਕੁਝ ਦੇਖਦਾ ਜੀ, ਇਹੀ ਤਾਂ ਜਗ੍ਹਾ ਮਿਲਣੀ ਨਹੀਂ।
ਹਾਂ ਯਾਰ, ਪਾਣੀ ਦਾ ਸਰਕਲ।
ਆਹ ਜੀ ਨਹਾਉਣ ਧੋਣ ਨੂੰ ਬਣਾਇਆ ਵਾ ਇੱਥੇ।
ਫੁਹਾਰਾ ਚੱਲਦਾ ਉਹ।
ਕੁੰਡ। ਫੁਹਾਰਾ ਆ, ਪੁਰਾਣੀ ਜਗ੍ਹਾ ਜੀ ਸਾਰੀ। ਆ ਜਾਓ ਵੀ, ਚੱਲੀਏ ਪਿੰਡ ਵੱਲ ਨੂੰ ਚੱਲੀਏ।
ਭਾਈ।
ਕਿੱਡਾ ਵੱਡਾ ਗਾਰਮੈਂਟ ਬਣਾਇਆ ਹੋਇਆ।
ਹੁਣ ਮੁੜਦੇ ਹਾਂ ਆਪਾਂ ਆਪਣੇ
ਸਰੋਵਰ ਦਾ।
ਲੰਗਰ ਵੱਲ ਨੂੰ। ਕਿਲ੍ਹਾ ਆਪਾਂ ਦੇਖ ਲਿਆ। ਹੁਣ ਆਪਾਂ ਬਿੰਦ ਰੈਸਟ ਕਰ ਰਹੇ ਹਾਂ। ਚਾਹ ਪੀ ਕੇ 2 ਮਿੰਟ ਆਪਾਂ ਰੈਸਟ ਕਰ ਰਹੇ ਹਾਂ। ਸਵੇਰ ਦੀ ਦੋ ਵਾਰੀ ਚਾਹ ਪੀ ਲਈ। ਹੁਣ ਆਪਾਂ ਰੈਸਟ ਕਰਕੇ ਫੇਰ ਭਾਂਡਿਆਂ ਦੀ ਡਿਊਟੀ ਲਾਉਣੀ ਹੈ। ਬਾਕੀ ਦੋ ਬੰਦੇ ਆਪਣੇ ਨਾਲ ਦੇ ਸਾਈਕਲ ਤੇ ਹੋਰ ਆ ਰਹੇ ਨੇ, ਉਹਨਾਂ ਨਾਲ ਮਿਲਾਵਾਂਗੇ ਤੁਹਾਨੂੰ ਆਪਾਂ ਹੁਣ ਤੋਂ ਬਾਅਦ। ਸਾਡੀ ਰੈਸਟ ਪਹੁੰਚਣ ਵਾਲੇ ਹੋਣਗੇ। ਲੰਗਰ ਚ ਲਾਵਾਂਗੇ ਡਿਊਟੀ। ਤੰਬੂ 'ਚ ਬੈਠੇ ਹਾਂ। ਉਹ ਸੰਗਤ ਬੈਠੀ ਹੈ ਵਿੱਚ, ਤੰਬੂ ਲੱਗੇ ਹੋਏ ਨੇ। ਆਹ ਰਾਸ਼ਨ, ਬਾਕੀ ਉੱਧਰਲੇ ਤੰਬੂ 'ਚ ਰਾਸ਼ਨ ਵੀ ਟਰਾਲੀ 'ਚ ਪਿਆ। ਕਰਾਂਗੇ ਸੇਵਾ, ਲਾਵਾਂਗੇ ਉੱਧਰ ਡਿਊਟੀ। ਹੁਣ ਕਰੀਏ 10 ਮਿੰਟ ਰੈਸਟ। ਠੀਕ ਆ, ਸਵੇਰ ਦੀ ਭਾਂਡਿਆਂ ਦੀ ਸੇਵਾ ਤੀ ਉੱਧਰ, ਦੁਬਾਰਾ ਫੇਰ ਚੱਲਾਂਗੇ। ਆਪਣੇ ਸਾਈਕਲਾਂ ਵਾਲੇ ਗੁਰਜੰਟ ਸਿੰਘ ਹੋਣੀ, ਸਾਈਕਲ ਕਿੱਧਰ ਲਾਤੇ? ਹਾਂਜੀ, ਆਹ ਤੁਹਾਨੂੰ ਦਿਖਾਉਂਦੇ ਆ ਸਾਈਕਲ। ਆਹ ਸੰਗਤ ਆਈ ਹੈ ਜੀ ਅੱਜ ਸਾਈਕਲਾਂ ਤੇ ਆਪਣੇ ਪਿੰਡ ਤੋਂ। ਲੈ ਪਹਿਲਾਂ ਆਪਾਂ ਦੋ ਜਾਣੇ ਸੀ, ਹੁਣ ਹੋ ਗਏ ਆਪਾਂ ਪੰਜ। ਤਿੰਨ ਜਾਣੇ ਹੋਰ ਆ ਚੁੱਕੇ ਨੇ। ਹਿੰਮਤ ਬਹੁਤ, ਪਹੁੰਚ ਗਏ ਹੌਲੀ ਹੌਲੀ। ਤੀਜਾ ਬੰਦਾ ਕਿਹੜਾ ਨਾਲ? ਲੋ, ਅੱਛਾ ਜੀ, ਇਹ ਆਏ ਨੇ ਭਾਈ ਸਾਈਕਲ ਤੇ। ਅਸੀਂ ਹੁਣ ਪੰਜ ਜਾਣੇ ਹੋ ਗਏ ਸਾਈਕਲ ਵਾਲੇ। ਹਾਂ, ਅੱਛਾ ਜੀ। ਇਹ ਤਿੰਨ ਭਾਈ ਨਾ, ਇਹ ਆਏ ਨੇ ਜੀ ਤਿੰਨ ਭਾਈ।
ਹਾਂਜੀ, ਪਹੁੰਚ ਗਏ।
ਸਾਈਕਲਾਂ ਤੇ।
ਸਾਈਕਲਾਂ ਤੇ ਜੀ।
ਹਾਂ, ਇਹ ਤਿੰਨੇ ਨੇ।
ਮੂਡ ਜਿਹਾ ਬਣਿਆ ਜੀ।
ਇਹ ਪਹੁੰਚੇ ਨੇ ਅੱਜ ਸਾਈਕਲ ਸਫ਼ਰ ਕਰਕੇ ਸ੍ਰੀ ਫ਼ਤਿਹਗੜ੍ਹ ਸਾਹਿਬ ਆਪਣੇ ਲੰਗਰ ਦੇ ਵਿੱਚ। ਬਹੁਤ ਥੋੜ੍ਹੇ ਭਾਂਡੇ ਰਹਿ ਗਏ ਜੀ, ਹੁਣ ਆਪਣੀ ਸਮਾਪਤੀ ਆ। ਸਮਾਂ 6:15 ਹੋ ਗਏ, 8 ਵਜੇ ਲੰਗਰ ਦੀ ਸਮਾਪਤੀ ਕਰ ਦੇਣੀ। ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਤੇ ਬਾਕੀ ਹੁਣ ਆਪਾਂ ਇੱਥੇ ਬਲੌਗ ਦੀ ਕਰਦੇ ਹਾਂ ਸਮਾਪਤੀ। ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੀਆਂ ਚੀਜ਼ਾਂ ਦੇ ਨਾਲ ਜੁੜਾਂਗੇ ਤੁਹਾਡੇ ਨਾਲ। ਆਪਣੀ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।